ਜਲੰਧਰ ਦੇ ਵਿੱਚ ਅੱਜ ਕਿਸਾਨ ਅਤੇ ਕਿਰਤੀ ਇਕੱਠੇ ਹੋਏ ਨੇ ਔਰ ਧਰਨਾ ਲਾਇਆ ਗਿਆ ਡੀਸੀ ਆਫਿਸ ਦੇ ਬਾਹਰ, ਪਰ ਇਹ ਧਰਨਾ ਕਿਉਂ ਲੱਗਿਆ ਹੈ? ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਮੇਰੇ ਨਾਲ ਕਿਸਾਨ ਲੀਡਰ ਬਲਵਿੰਦਰ ਸਿੰਘ ਮੱਲੀ ਨੰਗਲ ਹੁਣੀ ਮੌਜੂਦ ਨੇ। ਮੱਲੀ ਨੰਗਲ ਸਾਹਿਬ, ਪਹਿਲਾਂ ਤਾਂ ਇਹ ਦੱਸੋ ਕਿ ਇਹ ਧਰਨਾ ਜਿਹੜਾ ਲਾਇਆ ਗਿਆ ਹੈ, ਜੁਆਇੰਟ ਧਰਨਾ ਕਿਉਂ ਲੱਗਿਆ ਹੈ? ਜਲੰਧਰ ਦਾ ਡੀਸੀ ਆਫਿਸ ਕਿਉਂ ਘੇਰਿਆ ਗਿਆ?
ਦੇਖੋ, ਗੱਲ ਇਹ ਆ ਕਿ ਪਿਛਲੇ ਤਕਰੀਬਨ 2 ਤੋਂ 3 ਮਹੀਨੇ ਦੇ ਵਿੱਚ ਵਿੱਚ ਜਿਹੜੀ ਸੈਂਟਰ ਗਵਰਨਮੈਂਟ ਆ, ਉਹਨੇ ਚਾਰ ਡਰਾਫਟ ਬਣਾ ਕੇ ਜਿਹੜੇ ਆ ਪੰਜਾਬ ਸਰਕਾਰ ਲਈ ਸਾਰੇ ਇੰਡੀਆ ਦੇ ਵਿੱਚ ਭੇਜੇ ਹੋਏ ਆ, ਪੰਜਾਬ ਲਈ ਨਹੀਂ, ਇਕੱਲੇ ਇੰਡੀਆ ਲਈ ਭੇਜੇ ਹੋਏ ਆ, ਜਿਹਦੇ ਵਿੱਚ ਬਿਜਲੀ ਬਿੱਲ ਜਿਹੜਾ ਕਿ 2020 ਬਣਿਆ ਸੀ, ਫਿਰ 2023 ਬਣਾ ਕੇ ਭੇਜਿਆ, ਹੁਣ 2025 ਬਣਾ ਕੇ ਉਹਦਾ ਡਰਾਫਟ ਭੇਜਿਆ ਗਿਆ ਕਿ ਉਹਨੂੰ ਜਿਹੜਾ ਹੈ ਲਾਗੂ ਕਰਾਇਆ ਜਾਵੇ। ਉਸ ਤੋਂ ਬਾਅਦ ਇੱਕ ਜਿਹੜਾ ਸੀਡ ਬਿੱਲ ਆ, ਉਹਦਾ ਡਰਾਫਟ ਬਣਾ ਕੇ ਵੀ ਪੰਜਾਬ ਸਰਕਾਰ ਨੂੰ ਭੇਜਿਆ ਗਿਆ ਵੀ ਆਹ ਜਿਹੜਾ ਹੈ। ਚਾਰ ਲੇਬਰ ਕੋਡ, ਜਿਨ੍ਹਾਂ ਦੇ ਵਿੱਚ ਸਾਡੀ ਲੇਬਰ ਦੇ ਨਾਲ ਬੇਹੱਦ ਧੱਕਾ ਕਰਕੇ ਉਹ ਕੋਡ ਬਣਾ ਕੇ ਇਹਨਾਂ ਨੇ ਭੇਜੇ। ਫਿਰ ਜਿਹੜੀ ਪੰਜਾਬ ਦੇ ਵਿੱਚ ਕੀ ਪੂਰੇ ਭਾਰਤ ਦੇ ਵਿੱਚ ਡਿਵੈਲਪਮੈਂਟ ਦੀ ਰੀੜ੍ਹ ਦੀ ਹੱਡੀ ਮਨਰੇਗਾ ਮੰਨੀ ਜਾਂਦੀ ਸੀ, ਉਹਨੂੰ ਵੀ ਤੋੜ ਮਰੋੜ ਕੇ ਉਹਦਾ ਨਾਂ ਵੀ ਜੀ ਰਾਮ ਜੀ ਕੀਤਾ ਗਿਆ। ਨਾ ਕਰਨ ਦਾ ਕੋਈ ਸਾਨੂੰ ਹੈ ਨਹੀਂ ਵੀ ਨਾ ਕੋਈ ਰੱਖ ਦੇਣ, ਪਰ ਲੇਕਿਨ ਗੱਲ ਇਹ ਆ ਕਿ ਜੇਕਰ ਮੱਝ ਥੱਲੇ 20 ਕਿਲੋ ਦੁੱਧ ਆ, ਜੇ ਕੱਟੇ ਨੂੰ ਛੱਡਣਾ ਨਹੀਂ, ਉਹਨੂੰ ਉਹਦਾ ਭਾਅ ਕੋਈ ਨਹੀਂ, ਉਹਨੂੰ ਕੋਈ ਭਾਅ ਨਹੀਂ ਉਹਦਾ। ਇਸੇ ਤਰ੍ਹਾਂ ਹੀ ਸਾਡੀ ਮਨਰੇਗਾ ਦੇ 100 ਦਿਨ ਤੋਂ 140 ਦਿਨ ਕਰ ਦਿੱਤੇ, ਪਰ ਦੂਜੇ ਪਾਸੇ ਜਿਹੜੇ ਪ੍ਰੋਜੈਕਟ ਆ, ਜਿਹਦੇ ਵਿੱਚ ਪੰਜਾਬ ਸਰਕਾਰ 10% ਹਿੱਸਾ ਪਾ ਕੇ ਪ੍ਰੋਜੈਕਟ ਬਣ ਜਾਂਦਾ ਸੀ ਔਰ ਉਹ ਪਿੰਡਾਂ 'ਚ ਡਿਵੈਲਪਮੈਂਟ ਚੱਲਦੀ, ਉੱਥੇ ਪੰਜਾਬ ਸਰਕਾਰ 40% ਜਿਹੜਾ ਆ ਹਿੱਸਾ ਪਾਵੇਗੀ। ਪੰਜਾਬ ਸਰਕਾਰ ਦੇ ਕੋਲ ਤਾਂ ਇੱਕ ਟੁੱਟੀ ਆਨਾ ਵੀ ਹੈ ਨਹੀਂ, ਜਿਹਦੇ ਵਿੱਚੋਂ ਸਰਕਾਰ ਤਾਂ ਕਰਜ਼ਾ ਲੈ ਲੈ ਕੇ ਚੱਲ ਰਹੀ ਆ ਕਿ ਪੰਜਾਬ ਦੀ ਜਿਹੜੀ ਡਿਵੈਲਪਮੈਂਟ ਦੇ ਪ੍ਰੋਜੈਕਟ ਬਣਦੇ ਸੀ, ਸਾਡੀਆਂ ਮਾਈਆਂ ਭਾਈ ਸਾਡੇ ਜਿਹੜੇ ਇਹਦੇ ਵਿੱਚ ਮਨਰੇਗਾ 'ਚ ਕੰਮ ਕਰਦੇ ਸੀ ਔਰ ਸਾਡੇ ਹਜ਼ਾਰਾਂ ਹੀ ਜਿਹੜੇ ਮੁਲਾਜ਼ਮ ਮਨਰੇਗਾ ਦੇ ਵਿੱਚ ਕੰਮ ਕਰਦੇ ਸੀ, ਉਹਨਾਂ ਸਾਰਿਆਂ ਨੂੰ ਹੀ ਇਹਨਾਂ ਨੇ ਇੱਕ ਤਰ੍ਹਾਂ ਦਾ ਵਿਹਲੇ ਕਰ ਦਿੱਤਾ। ਸਭ ਤੋਂ ਵੱਡਾ ਦੁਖਾਂਤ ਕੀ ਹੋਇਆ ਕਿ ਮਨਰੇਗਾ ਦੇ ਜਿਹੜਾ ਇਹਨੂੰ ਮੰਤਰਾਲੇ ਚੋਂ ਬਾਹਰ ਕਰ ਦਿੱਤਾ ਗਿਆ। ਜਦੋਂ ਕਿਸੇ ਚੀਜ਼ ਨੂੰ ਮੰਤਰਾਲੇ ਤੋਂ ਬਾਹਰ ਕਰ ਦਿੱਤਾ, ਐਜ਼ ਏ ਉਹ ਮਤਲਬ ਬਿਲਕੁਲ ਠੇਕੇਦਾਰ ਨੀਤੀ ਹੋ ਗਈ। ਉਹ ਠੇਕੇਦਾਰ ਤੇ ਜਿਹੜੇ ਮੁਲਾਜ਼ਮ ਸਾਡੇ, ਚਾਹੇ ਉਹ ਚ ਏਪੀਓ ਆ, ਚਾਹੇ ਉਹ ਚ ਸੁਪਰਡੈਂਟ ਆ, ਚਾਹੇ ਉਹ ਸਾਡੇ ਜੀਆਰਐਸ ਆ, ਉਹਨਾਂ ਸਾਰਿਆਂ ਨੂੰ ਇੱਕ ਉਮੀਦ ਸੀ ਕਿ ਅਸੀਂ ਇੱਕ ਦਿਨ ਸੈਂਟਰ ਗਵਰਨਮੈਂਟ ਦੇ ਪੱਕੇ ਮੁਲਾਜ਼ਮ ਬਣ ਜਾਵਾਂਗੇ। ਉਸ ਉਮੀਦ ਦੇ ਉੱਤੇ ਜਿਹੜਾ ਉਹ ਬਿਲਕੁਲ ਪਾਣੀ ਫੇਰ ਦਿੱਤਾ ਗਿਆ। ਔਰ ਜਿਹੜੇ ਚਾਰ ਲੇਬਰ ਕੋਡ ਬਣਾਏ ਆ, ਉਹਦੇ ਵਿੱਚ ਦੇਖੋ ਜਿਹੜੇ 8 ਘੰਟੇ ਸਾਡੇ ਵੀਰ ਦਿਹਾੜੀ ਕਰਦੇ ਸੀ, ਉਹਨੂੰ 12 ਘੰਟੇ ਕੀਤਾ ਇਹਨਾਂ ਨੇ। ਔਰ ਜਿਹੜਾ ਸੀਡ ਬਿੱਲ ਆ, ਸੀਡ ਬਿੱਲ ਦੇ ਵਿੱਚ ਦੇਖੋ ਇਹੋ ਜਿਹੇ ਹਾਲਾਤ ਪੈਦਾ ਕਰ ਦਿੱਤੇ ਆ ਕਿ ਜਿਹੜਾ ਸੀਡ ਕੋਈ ਵੀ ਬਣ ਕੇ ਆਵੇਗਾ ਬਾਹਰੋਂ, ਉਹ ਇੱਕ ਕਾਰਪੋਰੇਟ ਕਮੇਟੀ ਅੰਡਰ ਹੋਵੇਗਾ। ਉਹਦਾ ਡਰਾਫਟ ਇਹ ਗੱਲ ਕਹਿੰਦਾ ਕਿ ਉਹ ਕਮੇਟੀ ਪਾਸ ਕਰੇਗੀ ਕਿ ਇਹ ਸੀਡ ਪੰਜਾਬ ਦੇ ਵਿੱਚ ਦੇਣਾ ਜਾਂ ਨਹੀਂ ਦੇਣਾ। ਯੂਨੀਵਰਸਿਟੀ ਦੀ ਤਾਕਤ ਜਿਹੜੀ ਉਹ ਖਤਮ ਕਰ ਦਿੱਤੀ ਔਰ ਯੂਨੀਵਰਸਿਟੀ ਜਿਹੜੀ ਆ, ਉਹਦੇ ਵਿੱਚੋਂ 100 ਕਿੱਲਾ ਤਕਰੀਬਨ ਜਿਹੜਾ ਲਾਡੋਵਾਲ ਵਾਲਾ, ਉਹ ਮਨਰੇਗਾ ਤੇ ਪਾਇਨੀਅਰ ਨੂੰ ਲੀਜ਼ ਤੇ ਦਿੱਤਾ ਗਿਆ। ਦੇਖੋ, ਜੇ ਸਾਡੀ ਯੂਨੀਵਰਸਿਟੀ ਲੀਜ਼ ਤੇ ਦੇ ਦਿੱਤੀ, ਇਹਦਾ ਮਤਲਬ ਹੈ ਖੇਤੀ ਦਾ ਭਵਿੱਖ ਖਤਮ ਹੋ ਗਿਆ। ਜੇ ਬਿਜਲੀ ਬਿੱਲ ਦੀ ਗੱਲ ਕਰਦੇ ਆ, ਅੱਜ ਬਿਜਲੀ ਬਿੱਲ ਦੇ ਵਿੱਚ ਦੇਖੋ, ਇੱਕ ਤਾਂ ਸਾਡੀਆਂ ਯੂਨਿਟਾਂ ਜਿਹੜੀਆਂ ਸੀ, ਅਸੀਂ ਉਹਨਾਂ ਨੂੰ ਆਪ ਨਹੀਂ ਰੋਂਦੇ, ਚਲੋ ਉਹ ਵੀ ਛੱਡੀਆਂ, ਅਸੀਂ ਮੋਟਰਾਂ ਦਾ ਬਿੱਲ ਵੀ ਦੇ ਦਾਂਗੇ। ਮੰਨ ਲਓ ਜਿਹੜੀ ਸਾਡੀ ਕਰੋੜਾਂ ਰੁਪਈਆਂ ਦੀ ਪ੍ਰਾਪਰਟੀ ਪੰਜਾਬ ਦੀ ਅੱਜ ਫ੍ਰੀ ਵਜੋਂ ਕਾਰਪੋਰੇਟ ਦੇ ਹਿੱਸੇ ਦੇਣੀ ਆ, ਸਾਨੂੰ ਦੁੱਖ ਤੇ ਉਸ ਗੱਲ ਦਾ ਕਿ ਪੰਜਾਬ ਦੇ ਕੋਲ ਕੱਲ ਨੂੰ ਭਵਿੱਖ ਦੇ ਵਿੱਚ ਹੈ ਕੀ, ਪੰਜਾਬ ਨੇ ਕੀ ਕਰਨਾ ਕੱਲ ਨੂੰ। ਜਿਹੜੀ ਦੇਖੋ ਜਿਹੜੀ ਬਿਜਲੀ ਆ, ਇਹ ਸਭ ਤੋਂ ਅਹਿਮ ਲੋੜਾਂ, ਜਿਹੜੀਆਂ ਮੁੱਖ ਲੋੜਾਂ ਉਹਦੇ ਵਿੱਚ ਆ, ਸਵੇਰ ਨੂੰ ਉੱਠ ਕੇ ਮੋਬਾਈਲ ਰੀਚਾਰਜ ਤੋਂ ਕਰਨ ਤੋਂ ਲੈ ਕੇ ਸ਼ਾਮ ਤੱਕ ਜੇ ਬਿਜਲੀ ਨਾ ਹੋਵੇ ਕੋਈ ਕੰਮ ਨਹੀਂ ਹੁੰਦਾ। ਤੇ ਸਰਕਾਰ ਨੇ ਜਿਹੜੀ ਬਿਜਲੀ ਆ, ਬਿਜਲੀ ਦਾ ਹਾਲਾਤ ਉਹ ਪੈਦਾ ਕਰ ਰਹੇ, ਇੱਕ ਵੱਡਾ ਕਾਰਪੋਰੇਟ ਨੂੰ ਵੀ ਉਹੀ ਯੂਨਿਟ ਮਿਲੂਗੀ, ਇੱਕ ਬਲਬ ਵਾਲੇ ਬੰਦੇ ਨੂੰ ਵੀ ਉਹੀ ਯੂਨਿਟ ਮਿਲੂਗੀ, ਜਿਹੜੀ ਕਿ ਸਾਡੀ ਪਹੁੰਚ ਤੋਂ ਬਾਹਰ ਹੋ ਜਾਊਗੀ। ਇਸ ਕਰਕੇ ਅਸੀਂ ਨਾ ਜਿੰਨੇ ਵੀ ਇਹ ਡਰਾਫਟ ਬਣਾ ਕੇ ਭੇਜੇ ਆ, ਉਹਨਾਂ ਦਾ ਅੱਜ ਬਿਲਕੁਲ ਸਾਰੇ ਪੰਜਾਬ, ਪੂਰੇ ਭਾਰਤ ਦੇ ਵਿੱਚ ਡੀਸੀ ਦਫ਼ਤਰਾਂ ਦੇ ਅੱਗੇ ਜਿਹੜਾ ਆ ਵਿਰੋਧ ਆ ਔਰ ਵੱਡੇ ਲੈਵਲ ਦੇ ਉੱਤੇ ਵਿਰੋਧ ਹੋਊਗਾ। ਸਰਕਾਰ ਜਿਹੜੀ ਆ, ਅਸੀਂ ਤੁਹਾਡੇ ਮਾਧਿਅਮ ਰਾਹੀਂ ਪੰਜਾਬ ਸਰਕਾਰ ਨੂੰ ਵੀ ਕਹਿੰਦੇ ਆ ਕਿ ਆਪਣੀ ਨੀਤੀ ਸਪਸ਼ਟ ਕਰੇ ਔਰ ਸੈਂਟਰ ਗਵਰਨਮੈਂਟ ਨੂੰ ਕਹਿੰਦੇ ਆ ਕਿ ਆਪਣੇ ਡਰਾਫਟ ਜਿਹੜੇ ਉਹ ਵਾਪਸ ਲਏ।
ਅੱਛਾ, ਤੁਸੀਂ ਮਨਰੇਗਾ ਦੀ ਜਿਹੜੀ ਗੱਲ ਕੀਤੀ, ਜੇ ਆਪਾਂ ਉਹਨਾਂ ਦੇ ਸਾਰ ਨਾਲ ਸਮਝਣ ਦੀ ਕੋਸ਼ਿਸ਼ ਕਰੀਏ, ਤੁਹਾਨੂੰ ਐ ਨਹੀਂ ਲੱਗਦਾ ਉਹ 'ਚ ਪੰਜਾਬ ਸਰਕਾਰ ਦੀ ਵੀ ਰਿਸਪੌਂਸਿਬਿਲਟੀ ਹੋਵੇਗੀ ਕਿ ਤੁਹਾਨੂੰ ਜਾਂ ਮਤਲਬ ਜਿਹੜੇ ਕਾਮੇ ਨੇ ਉਹਨਾਂ ਨੂੰ ਪੈਸਾ ਦਿੱਤਾ ਜਾਵੇ? ਇਹ ਪੂਲ ਕਰਨਾ ਚੰਗੀ ਗੱਲ ਨਹੀਂ ਸਮਝਦੇ ਤੁਸੀਂ?
ਨਹੀਂ, ਦੇਖੋ ਪੰਜਾਬ ਸਰਕਾਰ ਦੀ ਜਿੱਥੇ ਤੱਕ ਤੁਸੀਂ ਗੱਲ ਕਰਦੇ,
ਜ਼ਿੰਮੇਵਾਰੀ ਤੈਅ ਹੋਵੇਗੀ ਪੰਜਾਬ ਸਰਕਾਰ ਦੀ।
ਪੰਜਾਬ ਸਰਕਾਰ ਦੀ ਜ਼ਿੰਮੇਵਾਰੀ ਦੇ ਤਹਿਤ ਪਹਿਲਾਂ ਵੀ ਜਿਹੜੀ ਮਨਰੇਗਾ ਚੱਲਦੀ, ਦੇਖੋ ਮੈਂ ਖੁਦ ਸਰਪੰਚ ਰਿਹਾ, ਮੇਰੇ ਮਦਰ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਰਹਿ ਚੁੱਕੇ। ਮੈਂ ਤੁਹਾਨੂੰ ਦੱਸਦਾ, ਦੇਖੋ ਗੱਲ ਪਤਾ ਕੀ ਆ, ਪੰਜਾਬ ਸਰਕਾਰ ਦਾ ਜਿਹੜਾ ਅੱਗੇ 10% ਹਿੱਸਾ ਪੈਂਦਾ ਸੀ ਨਾ, ਉਹ ਕੀ ਪੈ ਰਿਹਾ ਸੀ? ਜਾਂ ਤੇ ਪਿੰਡਾਂ ਦੇ ਵਿੱਚ ਪੰਚਾਇਤੀ ਜ਼ਮੀਨਾਂ ਦੇ ਠੇਕੇ ਪੈ ਰਹੇ ਸੀ ਉਹ 'ਚ, ਜਾਂ ਜਿਹੜੀ ਸਾਨੂੰ 14ਵੇਂ 15ਵੇਂ ਵਿੱਤ ਦੀ ਸੈਂਟਰ ਗਵਰਨਮੈਂਟ ਦੀ ਗ੍ਰਾਂਟ ਆਉਂਦੀ ਆ, ਉਹੀ ਪਾਈ ਜਾ ਰਹੀ ਸੀ। ਪੰਜਾਬ ਸਰਕਾਰ ਦੇ ਪੱਲੇ ਕੁਝ ਨਹੀਂ, ਤੇ ਉਹ ਜਿਹੜੇ ਪ੍ਰੋਜੈਕਟ ਆ ਉਹ ਬਣਾ ਕੇ ਪਿੰਡਾਂ 'ਚ ਡਿਵੈਲਪਮੈਂਟ ਚੱਲਦੀ ਸੀ। ਅੱਜ ਉਹ ਦੇਖੋ ਜੇ 40% ਪਾਉਣੇ ਪਏ ਤਾਂ 40% ਨਾ ਠੇਕਾ ਹੋਣਾ ਤੇ ਨਾ 15ਵੇਂ ਵਿੱਤ ਦੀ ਗ੍ਰਾਂਟ ਹੋਣੀ ਆ, ਤੇ ਉਹ ਜਿਹੜਾ ਪ੍ਰੋਜੈਕਟ ਕੋਈ ਵੀ ਬਣਨਾ ਨਹੀਂ ਔਰ ਪਿੰਡਾਂ ਦੇ ਵਿੱਚ ਕੰਮ ਜਿਹੜਾ ਬਿਲਕੁਲ ਨਹੀਂ ਚੱਲਣਾ।
ਤੁਹਾਨੂੰ ਐ ਲੱਗਦਾ ਹੈ ਕਿ ਕੀ ਇਹ ਕਰਕੇ ਸੈਂਟਰ ਗਵਰਨਮੈਂਟ ਪੱਲਾ ਛੁਡਾ ਰਹੀ ਹੈ?
ਬਿਲਕੁਲ ਬਿਲਕੁਲ, ਦੇਖੋ ਸੈਂਟਰ ਗਵਰਨਮੈਂਟ ਪੱਲਾ ਵੀ ਛੁਡਾ ਰਹੀ ਆ ਔਰ ਜਾਣ ਬੁੱਝ ਕੇ ਜਿਹੜਾ ਆ ਗਰੀਬ ਗਰੀਬ ਜਨਤਾ ਨੂੰ ਜਿਹੜਾ ਉਹ ਉਸ ਰੇਖਾ ਦੇ ਉੱਤੇ ਆਮ ਬੰਦਿਆਂ ਨੂੰ ਲਿਆਂਦਾ ਜਾ ਰਿਹਾ ਕਿ ਇਹ ਮਜਬੂਰਨ ਜਿਹੜੇ ਆ ਮਤਲਬ ਕਿ ਇਹੋ ਜਿਹੇ ਹਾਲਾਤ ਹੋ ਜਾਣ ਵੀ ਬਿਹਾਰ ਵਾਲਾ ਹੋ ਜਾਏ, ਹੈਂਡ ਟੂ ਮਾਊਥ ਹੋ ਜਾਣ।
ਠੀਕ ਹੈ,
ਇਹ ਅੰਦੋਲਨ ਜਿਹੜੇ ਕਰਦੇ ਆ ਜਾਂ ਜੋ ਕੁਝ ਕਰਦੇ ਆ, ਇਹਨਾਂ ਚੀਜ਼ਾਂ ਨੂੰ ਬੰਦ ਕੀਤਾ ਜਾਵੇ।
ਠੀਕ ਹੈ। ਅੱਜ ਦਾ ਜਿਹੜਾ ਇਹ ਧਰਨਾ ਆ, ਇਹ ਇਕੱਠਿਆਂ ਲਾਇਆ ਗਿਆ, ਪਰ ਇਹ ਧਰਨੇ ਦਾ ਕਾਰਨ ਕੀ ਹੈ, ਕਿਉਂ ਲਗਾਇਆ ਗਿਆ?
ਇਹ ਧਰਨਾ ਗਾ ਜਿਹੜਾ ਸਰਕਾਰ ਵੱਲੋਂ ਲਗਾਤਾਰ ਜਿਹੜੀਆਂ ਲੋਕਾਂ ਨੂੰ ਮਿਲਦੀਆਂ ਸਹੂਲਤਾਂ ਨੇ ਉਹ ਖਾਣ ਤੇ, ਜਾਂ ਕਹਿ ਲਓ ਜਿਹੜੀਆਂ ਲਗਾਤਾਰ ਸਰਕਾਰੀ ਸਹੂਲਤਾਂ ਨੇ ਉਹਨਾਂ ਨੂੰ ਜਿਹੜਾ ਪ੍ਰਾਈਵੇਟ ਕੀਤਾ ਜਾ ਰਿਹਾ, ਉਹਨਾਂ ਦੇ ਖਿਲਾਫ ਆ। ਹੁਣ ਸਰਕਾਰ ਇੱਕ ਬਿਜਲੀ ਬਿੱਲ 2025 ਲੈ ਕੇ ਆਈ ਆ, ਜਿਹਦੇ ਵਿੱਚ ਇਹ ਹੈ ਕਿ ਜਿਹੜੀ ਬਿਜਲੀ ਸਾਨੂੰ ਅੱਜ ਫ੍ਰੀ ਮਿਲਦੀ ਆ ਜਾਂ ਕਹਿ ਲਓ ਘੱਟ ਰੇਟ ਤੇ ਮਿਲਦੀ ਆ, ਉਹਨੂੰ ਇਹਨਾਂ ਨੇ ਅਡਾਨੀਆਂ ਅੰਬਾਨੀਆਂ ਨੂੰ ਵੇਚ ਦੇਣਾ ਤੇ ਉਹਦੇ ਹਿਸਾਬ ਨਾਲ ਇਹ ਆਪਣੀ ਮਰਜ਼ੀ ਨਾਲ ਜਿੰਨਾ ਬਿੱਲ ਲਾ ਕੇ ਸਾਨੂੰ ਆਇਆ ਕਰੂ। ਦੂਜੇ ਇੱਕ ਬਿਜਲੀ ਬੀਜ ਬਿੱਲ ਆਗਾ, ਬੀਜ ਬਿੱਲ ਦਾ ਕਿ ਜਿਹੜੇ ਕਿਸਾਨ ਨੇ ਉਹ ਆਪਣੇ ਕੋਲ ਬੀਜ ਨਹੀਂ ਰੱਖ ਸਕਦੇ ਕਿਸੇ ਵੀ ਕਿਸਮ ਦਾ, ਚਾਹੇ ਉਹ ਦਾਲਾਂ ਦੇ ਹੋਣ ਚਾਹੇ ਫਸਲਾਂ ਦੇ ਹੋਣ। ਉਹ ਬੀਜ ਕੰਪਨੀਆਂ ਕੋਲੇ ਜਾਂ ਕਹਿ ਲਓ ਜਿਹੜੇ ਦੇਸ਼ ਦੇ ਵੱਡੇ ਵੱਡੇ ਧੰਨ ਕੁਬੇਰ ਨੇ ਉਹਨਾਂ ਕੋਲੇ ਹੋਇਆ ਕਰੂ, ਤੇ ਫਿਰ ਉਹ ਆਪਣੀ ਮਰਜ਼ੀ ਨਾਲ ਇਹਨਾਂ ਬੀਜਾਂ ਨੂੰ ਮੋਡੀਫਾਈ ਕਰਕੇ ਲੋਕਾਂ ਨੂੰ ਦਿਆ ਕਰਨਗੇ, ਜਿਹਦੇ ਨਾਲ ਜਿਹੜੀਆਂ ਕੰਪਨੀਆਂ ਆਪਣੇ ਮੁਨਾਫੇ ਲਈ ਵੀ ਇਹ ਬੀਜ ਵੱਧ ਪੈਦਾਵਾਰ ਕਰਨਗੇ, ਉਹ ਤੇ ਤਰ੍ਹਾਂ ਤਰ੍ਹਾਂ ਦੀਆਂ ਦਵਾਈਆਂ ਸਪਰੇਆਂ ਲਾ ਕੇ ਸਾਨੂੰ ਦਿਆ ਕਰਨਗੇ, ਜਿਹਦਾ ਮਨੁੱਖੀ ਸਿਹਤ ਤੇ ਬਹੁਤ ਮਾੜਾ ਇਫੈਕਟ ਪੈਣਾ। ਇਹ ਜਿਹੜਾ ਅੱਜ ਦਾ ਧਰਨਾ ਇਹਨਾਂ ਸਾਰੇ ਜਿਹੜੇ ਸਰਕਾਰ ਆ ਸਰਕਾਰੀ ਸਹੂਲਤਾਂ ਨੂੰ ਪ੍ਰਾਈਵੇਟ ਕਰਨ ਲੱਗੀ ਹੋਈ ਆ, ਉਹਦੇ ਖਿਲਾਫ ਆ।
ਅੱਛਾ, ਇੱਕ ਮਨਰੇਗਾ ਦਾ ਇਸ਼ੂ ਵੀ ਚੱਕਿਆ ਕਿਸਾਨਾਂ ਨੇ, ਖੂਬ ਚੱਕਿਆ, ਪਰ ਤੁਹਾਨੂੰ ਐ ਨਹੀਂ ਲੱਗਦਾ ਕਿ ਉਹ ਚੰਗੀ ਗੱਲ ਹੈ? ਉਹ 'ਚ ਪੰਜਾਬ ਸਰਕਾਰ ਦੀ ਰਿਸਪੌਂਸਿਬਿਲਟੀ ਵੀ ਤੈਅ ਹੋਵੇਗੀ, ਕੇਂਦਰ ਦੀ ਵੀ ਹੋਵੇਗੀ, ਦੋਵੇਂ ਇਕੱਠੇ ਪੈਸੇ ਪਾਉਣਗੇ ਤੇ ਇਕੱਠੇ ਪੈਸੇ ਮਿਲਣਗੇ।
ਦੇਖੋ, ਇਹਦੇ ਵਿੱਚ ਪਹਿਲੀ ਗੱਲ ਤਾਂ ਇਹ ਹੈ ਕਿ ਜੇ ਤੁਸੀਂ ਕਿਸੇ ਨੂੰ ਕੋਈ ਸਹੂਲਤ ਦੇਣੀ, ਉਹਦਾ ਨਾਮ ਚੇਂਜ ਕਰਨ ਦੀ ਕੋਈ ਜ਼ਰੂਰਤ ਨਹੀਂ। ਤੇ ਦੂਜਾ ਲੋਕਾਂ ਨੂੰ ਲੱਗਦਾ ਵੀ ਨਾਮ ਹੀ ਚੇਂਜ ਕਰਨ, ਇਹਦੇ ਵਿੱਚ ਕੀ ਆ? ਜੇ ਆਪਾਂ ਬਰੀਕ 'ਚ ਜਾਈਏ ਤਾਂ ਇੱਕ ਛੋਟੇ ਕਹਿ ਲਓ ਕਾਗਜ਼ ਤੋਂ ਲੈ ਕੇ ਜਿੱਥੇ ਜਿੱਥੇ ਮਨਰੇਗਾ ਲਿਖਿਆ ਹੋਇਆ, ਕੰਪਿਊਟਰਾਂ ਤੇ ਜਿੱਥੇ ਜਿੱਥੇ ਮਨਰੇਗਾ ਦੀ ਇਹਨਾਂ ਨੇ ਐਡਵਰਟਾਈਜ਼ ਕੀਤੀ ਹੋਈ, ਮਿੰਟ ਕੀਤੀ ਹੋਈ ਆ, ਉਹ ਸਾਰੀ ਕੱਟ ਕੇ ਮਤਲਬ ਨਵੀਂ ਤਰ੍ਹਾਂ ਉਹਨੂੰ ਬਹਾਲ ਕਰਨਾ, ਮਤਲਬ ਕਰੋੜਾਂ ਅਰਬਾਂ ਰੁਪਏ ਦਾ ਖਰਚਾ। ਦੂਜੀ ਗੱਲ ਇਹ ਹੈਗੀ ਵੀ ਸਾਡੀ ਪੰਜਾਬ ਸਰਕਾਰ ਤਾਂ ਵੈਸੇ ਹੀ ਹੱਥ ਖੜੀ ਕਰੀ ਜਾਂਦੀ ਹੈ ਕਿ ਸਾਡੇ ਖਜ਼ਾਨੇ ਖਾਲੀ ਨੇਗੇ, ਤੇ ਦੂਜੀ ਸੈਂਟਰ ਸਰਕਾਰ ਜਦੋਂ ਕਹਿੰਦੀ ਹੈ ਕਿ ਅਸੀਂ ਰੁਜ਼ਗਾਰ ਮੁਹੱਈਆ ਕਰਾ ਰਹੇ ਹਾਂ ਸਾਰਿਆਂ ਨੂੰ, ਜਦੋਂ ਪਹਿਲਾਂ ਤੋਂ ਇਹ ਪ੍ਰਥਾ ਚੱਲੀ ਆ ਰਹੀ ਹੈ, ਫਿਰ ਇਹਨੂੰ ਰੱਦ ਕਰਨ ਦਾ ਕੀ ਮਤਲਬ ਹੈ? ਇਹਦਾ ਮਤਲਬ ਉਹ ਆਪਣੀ ਜ਼ਿੰਮੇਵਾਰੀ ਤੋਂ ਭੱਜ ਰਹੇ ਨੇ ਤੇ ਸਰਕਾਰ ਜਿਹੜੀ ਸਾਡੇ ਇੱਥੋਂ ਦੀ ਆ ਇਹਨਾਂ ਦੇ ਸਿਰ ਪਾ ਰਹੇ ਨੇ। ਤੇ ਇਹ ਸਰਕਾਰ ਸਾਡੀ ਪਹਿਲਾਂ ਹੀ ਹੱਥ ਖੜੇ ਕਰ ਚੁੱਕੀ ਹੈ ਕਿ ਸਾਡੇ ਕੋਲੇ ਕੁਛ ਹੈ ਨਹੀਂ। ਮਤਲਬ ਜਿਹੜੀ ਨਰੇਗਾ ਸਕੀਮ ਹੈ, ਇਹਨੂੰ ਮੁੱਢੋਂ ਸੁੱਢੋਂ ਖਤਮ ਕਰਨ ਦਾ ਦੋਨਾਂ ਸਰਕਾਰਾਂ ਦਾ ਰਲਵਾਂ ਮਿਲਵਾਂ ਪੈਂਤੜਾ।
ਠੀਕ ਹੈ। ਕਸ਼ਮੀਰ ਸਿੰਘ ਘੁੱਗਸ਼ੋਰ ਸਾਡੇ ਨਾਲ ਇਸ ਵੇਲੇ ਮੌਜੂਦ ਨੇ। ਕਸ਼ਮੀਰ ਜੀ, ਮੈਂ ਤੁਹਾਡੇ ਤੋਂ ਜਾਣਨਾ ਚਾਹੁੰਦਾ ਹਾਂ, ਮਨਰੇਗਾ ਦੀ ਸਕੀਮ ਜਿਹੜੀ ਹੈ, ਜਿਹਨੂੰ ਜੀ ਰਾਮ ਜੀ ਕਰ ਦਿੱਤਾ ਗਿਆ, ਉਹ ਚੰਗੀ ਗੱਲ ਨਹੀਂ ਹੈ ਕਿ ਦੋਵੇਂ ਸਰਕਾਰਾਂ ਰਲ ਕੇ ਪੈਸੇ ਪਾਉਣਗੀਆਂ, 40% ਪੰਜਾਬ ਸਰਕਾਰ ਪਾ ਦੂਗੀ, 60 ਕੇਂਦਰ ਪਾ ਦੂਗੀ? ਇਹ ਤਾਂ ਚੰਗੀ ਗੱਲ ਆ, ਇਹਦਾ ਵਿਰੋਧ ਕਿਉਂ ਹੋ ਰਿਹਾ ਜੀ?
ਜਿਹੜੀ ਸਰਕਾਰ ਕੋਲ 10 ਰੁਪਏ ਨਹੀਂ ਪਏ, ਔਰ 40 ਰੁਪਏ ਕਿੱਥੋਂ ਪਾ ਲੂਗੀ? ਕਿਉਂਕਿ ਹਾਲਤ ਜਿਹੜੀ ਸਟੇਟ ਦੀ ਆ, ਕਿਉਂਕਿ ਪਹਿਲਾਂ ਜਿਹੜੇ ਟੈਕਸਾਂ ਦਾ, ਚਾਹੇ GST ਆ ਚਾਹੇ ਹੋਰ ਟੈਕਸ ਆ, ਉਹ ਸਾਰੇ ਪੈਸਾ ਤਾਂ ਕੇਂਦਰ ਕੋਲ ਚਲ ਜਾਂਦਾ, ਪੰਜਾਬ ਸਰਕਾਰ ਕੋਲ ਤਾਂ ਧੇਲਾ ਨਹੀਂ। ਇਸ ਕਰਕੇ ਜੇ ਪੰਜਾਬ ਸਰਕਾਰ ਜਾਂ ਹੋਰ ਸਟੇਟਾਂ ਜਿਹੜੀਆਂ ਔਰ ਉਹਨਾਂ ਕੋਲ ਫੰਡ ਹੀ ਹੈ ਨਹੀਂ, ਜੇ ਫੰਡ ਹੀ ਨਹੀਂ ਹੈਗੇ ਤੇ ਮਤਲਬ ਇਹ ਆ ਕਿ ਜਿਹੜਾ ਨਾ ਕਿ ਨਾ ਨੋਰਮਲ ਤੇਲ ਹੋਵੇ ਤੇ ਨਾ ਰਾਧਾ ਨੱਚੇ ਤੇ ਨਾ ਉਹ ਫੰਡ ਪਾ ਸਕਣ ਤੇ ਨਾ ਕੰਮ ਜਿਹੜਾ ਮਿਲ ਸਕੇ। ਇਸ ਕਰਕੇ ਇਹ ਕਾਨੂੰਨ ਜਿਹੜਾ ਇਹ ਮਜ਼ਦੂਰਾਂ ਦੇ ਵਿਰੋਧੀ ਕਾਨੂੰਨ ਆ। ਇਹ ਕਾਰਪੋਰੇਟ ਘਰਾਣਿਆਂ ਨੂੰ ਸਸਤੀ ਲੇਬਰ ਜਿਹੜੀ ਆ ਉਹ ਮੁਹੱਈਆ ਕਰਾਉਣ ਦੇ ਜਿਹੜਾ ਇਰਾਦੇ ਨਾਲ ਜਿਹੜਾ ਇਹ ਕਾਨੂੰਨ ਜਿਹੜਾ ਲੈ ਕੇ ਆਈ ਹੈ।
ਇਹਨੂੰ ਇਸ ਗੱਲ ਨੂੰ ਐਕਸਪਲੇਨ ਕਰਿਓ। ਤੁਸੀਂ ਕਹਿੰਦੇ ਹੋ ਕਿ ਕਾਰਪੋਰੇਟ ਘਰਾਣਿਆਂ ਨੂੰ ਸਸਤੀ ਲੇਬਰ ਪ੍ਰੋਵਾਈਡ ਕਰਾਉਣੀ, ਪਰ ਕਿਵੇਂ ਇਹਦੇ ਨਾਲ ਕਿਵੇਂ ਸਸਤੀ ਲੇਬਰ ਮਿਲੂ?
ਸਸਤੀ ਲੇਬਰ ਇਸ ਕਰਕੇ ਉਹਨਾਂ ਨੂੰ ਪਊਗੀ ਕਿਉਂਕਿ ਜਿਹੜੀ ਬੇਰੁਜ਼ਗਾਰੀ ਆ, ਬੇਰੁਜ਼ਗਾਰੀ ਜਿਹੜੀ ਆ ਉਹ ਸਿਖਰ ਤੇ ਆ।
ਔਰ ਜਿਹੜਾ ਮਾੜਾ ਮੋਟਾ 100 ਦਿਨ ਦਾ ਰੁਜ਼ਗਾਰ ਦੀ ਗਾਰੰਟੀ ਦਿੰਦਾ ਸੀ ਕਾਨੂੰਨ ਮਨਰੇਗਾ, ਜਦੋਂ ਉਹ ਗਾਰੰਟੀ ਖਤਮ ਹੋ ਜਾਣੀ ਆ, ਕੰਮ ਉਹਨਾਂ ਨੂੰ ਮਿਲਣਾ ਨਹੀਂ, ਤਾਂ ਬੇਰੁਜ਼ਗਾਰ ਆ। ਜੇ ਬੇਰੁਜ਼ਗਾਰ ਆ ਤਾਂ ਇਸ ਕਰਕੇ ਜਿਹੜੀ ਉਹ ਸਸਤੀ ਲੇਬਰ ਜਿਹੜੀ ਉਹਨਾਂ ਲਈ ਜਿਹੜੀ ਮਾਰਕੀਟ ਦੇ ਵਿੱਚ ਉਹ ਲੋਕ ਵਿਹਲੇ ਹੋਣਗੇ ਤੇ ਰੋਟੀ ਤਾਂ ਖਾਣੀ ਹੈ ਨਾ, ਰੋਟੀ ਖਾਣ ਲਈ ਜਿਹੜਾ ਫਿਰ ਬੰਦਾ ਜਿਹੜਾ ਉਹ ਕਿਸੇ ਹੱਦ ਤੱਕ ਵੀ ਜਾਊਗਾ, ਜੋ ਮਿਲਦਾ ਉਹ ਉਸੇ ਦੇ।
ਸੁਨੀਲ ਜਾਖੜ ਜਿਹੜੇ ਪੰਜਾਬ ਜਲੰਧਰ ਆਏ ਸਨ, ਉਹ ਇੱਥੋਂ ਤੱਕ ਦਾਅਵਾ ਕਰਕੇ ਗਏ ਸੀਗੇ ਕਿ ਜਿਹੜਾ ਪਹਿਲਾਂ 100 ਦਿਨ ਦਾ ਹੁੰਦਾ ਸੀ, ਅਸੀਂ 140 ਦਿਨ ਦੇ ਰਹੇ ਹਾਂ, ਵਧਾ ਕੇ ਦੇ ਰਹੇ ਹਾਂ, ਔਰ ਉਹ ਕਹਿੰਦੇ ਚੰਗੀ ਗੱਲ ਆ।
ਜਦੋਂ ਗੱਲਾਂ ਦਾ ਹੀ ਕੜਾਹ ਬਣਾਉਣਾ, ਫਿਰ ਚਾਹੇ ਸੌਗੀ ਪਾ ਦਿਓ, ਮੁਨੱਕੇ ਪਾ ਦਿਓ, ਕੋਈ ਦੇਸੀ ਘਿਓ ਦੇ ਜਿਹੜੇ ਚਾਰ ਦੇ ਭਾਵੇਂ 10 ਚਮਚੇ ਪਾ ਦਿਓ, ਕਹਿਣ ਲਈ ਤਾਂ ਭਾਵੇਂ ਉਹ 200 ਦਿਨ ਕਹਿ ਦੇਣ। ਜਦੋਂ ਕੰਮ ਜਿਹੜਾ ਆ ਵੀ ਜਦੋਂ ਪਹਿਲੋਂ ਜਿਵੇਂ ਆਪਾਂ ਕਹਿੰਦੇ ਆ ਕਿ ਜੇ 60-40 ਦੀ ਰੇਸ਼ੋ ਦੇ ਅਨੁਸਾਰ ਜੇ ਪਹਿਲੋਂ 90-10 ਦੀ ਰੇਸ਼ੋ ਸੀ ਤੇ ਉਹਦਾ ਆਪਾਂ ਹਸ਼ਰ ਦੇਖ ਲਈਏ ਕਿ 100 ਦਿਨ ਤਾਂ ਉਹ ਵੀ ਕੰਮ ਨਹੀਂ ਮਿਲ ਸਕਿਆ, ਕਿਉਂਕਿ 10 ਰੁਪਏ ਵੀ ਪਾਉਣ ਲਈ ਜਿਹੜਾ ਸਰਕਾਰ ਕੋਲ ਜਦੋਂ ਹੈ ਫੰਡ ਹੀ ਹੈ ਨਹੀਂ ਤੇ ਕਿੱਥੋਂ ਜਿਹੜਾ ਉਹਨੇ ਪਾਏ ਪਾਉਣੇ ਨਹੀਂ, ਜੇ ਪਾਏ ਨਹੀਂ ਤਾਂ ਉਹਨੂੰ ਰੁਜ਼ਗਾਰ ਨਹੀਂ ਮਿਲਿਆ। ਜਿਹੜਾ 100 ਦਿਨ ਦੀ ਜੋ ਗਰੰਟੀ ਸੀ, ਉਦੋਂ ਜਿਹੜਾ 100 ਦਿਨ ਨਹੀਂ ਲੋਕਾਂ ਨੂੰ ਕੰਮ ਮਿਲਿਆ, ਤੇ ਜਦੋਂ ਬਿਲਕੁਲ ਗਰੰਟੀ ਨਹੀਂ ਹੋਣੀ ਤੇ ਫਿਰ ਜਿਹੜਾ 40 ਦਿਨ ਜਿਹੜਾ ਜਦੋਂ 40 ਅਨੁਪਾਤ ਦੇ ਅਨੁਸਾਰ ਜਿਹੜਾ ਫੰਡ ਹੀ ਨਹੀਂ ਹੋਣਾ ਤੇ 60 ਜਿਹੜਾ ਹੈਗਾ ਜਦੋਂ। ਔਰ ਦੂਸਰੀ ਗੱਲ ਜਿਹੜੀ ਹੈਗੀ ਆ ਕਿ ਜਦੋਂ ਅੱਗੇ ਸੀ ਵੀ ਜਦੋਂ ਕੰਮ ਦੀ ਡਿਮਾਂਡ ਹੁੰਦੀ ਸੀ, ਡਿਮਾਂਡ ਬੇਸ ਤੇ ਤੁਹਾਨੂੰ ਬਜਟ ਵਧਾਉਣਾ ਪੈਂਦਾ ਸੀ। ਹੁਣ ਤਾਂ ਬਜਟ ਪਹਿਲਾਂ ਤੈਅ ਹੋ ਜਾਣਾ ਕਿ ਰੁਪਈਏ ਜਿਹੜੇ ਆ ਉਹ ਇੰਨੇ ਜਿਹੜੇ ਆ ਸਟੇਟ ਨੂੰ ਜਿਹੜੇ ਦੇਣੇ ਆ।
ਨਹੀਂ, ਮੈਨੂੰ ਇਹ ਵੀ ਕਲੀਅਰ ਕਰਿਓ ਕਿ ਜਿਹੜੀ ਵਿਰੋਧਤਾ ਆ ਮਨਰੇਗਾ ਜਾਂ ਇਸ ਜੀ ਰਾਮ ਜੀ ਸਕੀਮ ਨੂੰ ਲੈ ਕੇ, ਉਹ ਇਸ ਗੱਲ ਦੀ ਹੈ ਕਿ ਮਨਰੇਗਾ ਹਟਾ ਕੇ ਜੀ ਰਾਮ ਜੀ ਲੈ ਆਂਦਾ ਗਿਆ ਜਾਂ ਆਹ ਜਿਹੜਾ ਨਵਾਂ ਚੇਂਜ ਆਇਆ ਹੈ ਪੂਲ ਕਰਨ ਦਾ, ਪੈਸੇ ਪੂਲ ਕਰਨ ਦਾ ਦੋਵੇਂ ਸਟੇਟਾਂ ਤੋਂ, ਇਹ ਵਿਰੋਧ ਹੈ ਜਾਂ ਵਿਰੋਧ ਉਸ ਗੱਲ ਦਾ ਵੀ ਸੀ ਜਿਹੜੀ ਮਨਰੇਗਾ ਸੀ ਪਹਿਲਾਂ?
ਨਹੀਂ, ਨਾਮ ਦਾ ਕੋਈ ਵਿਰੋਧ ਨਹੀਂ ਹੈਗਾ ਕੋਈ। ਜੇ ਰਾਮ ਰਾਮ ਜੀ ਆ ਗਿਆ ਜਾਂ ਰਾਮ ਨਾਮ ਉਹਦਾ ਮਹਾਤਮਾ ਗਾਂਧੀ ਦਾ ਰਾਮ ਜੀ ਆ ਗਿਆ, ਨਾਮ ਦੇ ਨਾਲ ਨਹੀਂ ਉਹਦੇ ਵਿਰੋਧਤਾ ਕੋਈ ਵੀ। ਨਾਮ ਤੁਸੀਂ ਲੈ ਆਓ, ਪਰ ਜੇ ਰਾਮ ਜੀ ਜਿਹੜਾ ਮਾੜਾ ਮੋਟਾ ਰੁਜ਼ਗਾਰ ਜਿਹੜਾ ਮਿਲਦਾ ਸੀ, ਜੇ ਉਹ ਨਾਂ ਦਾ ਤੇ ਸਿਰਫ ਇੱਕ ਝੋਲਾ ਖੜਾ ਕੀਤਾ ਜਾ ਰਿਹਾ, ਨਾਮ ਦੇ ਵਿੱਚ ਉਲਝਾਇਆ ਜਾ ਰਿਹਾ ਕਿ ਮਹਾਤਮਾ ਗਾਂਧੀ ਦਾ ਜੀ ਰਾਮ ਜੀ ਆ ਗਿਆ। ਪਹਿਲਾ ਕਾਨੂੰਨ ਜਿਹੜਾ ਹੈਗਾ ਸੀ 100 ਦਿਨ ਦੀ ਗਾਰੰਟੀ ਦਿੰਦਾ ਸੀ, ਹੁਣ ਕੋਈ ਗਾਰੰਟੀ ਨਹੀਂ ਹੈਗੀ। ਪਹਿਲਾ ਕਾਨੂੰਨ ਜਿਹੜਾ ਉਹ ਲੋਕਾਂ ਨੂੰ ਜਿਹੜੇ ਆ ਵੱਧ ਅਧਿਕਾਰ ਦਿੰਦਾ ਸੀ, ਪੰਚਾਇਤਾਂ ਨੂੰ ਅਧਿਕਾਰ ਸੀ ਜਿਹੜੇ ਉਹ ਪ੍ਰੋਵਾਈਡ ਕਰਦਾ ਸੀ, ਪਰ ਹੁਣ ਕੋਈ ਪੰਚਾਇਤ ਜਿਹੜੀ ਆ ਆਪਣੀ ਇੱਛਾ ਅਨੁਸਾਰ ਜਿਹੜਾ ਮਤਾ ਪਾ ਕੇ ਕੋਈ ਕੰਮ ਦੀ ਡਿਮਾਂਡ ਨਹੀਂ ਕਰ ਸਕਦੀ। ਕੋਈ ਜਿਹੜੇ ਮਨਰੇਗਾ ਵਰਕਰ ਜਿਹੜੇ ਆ ਉਹ ਗ੍ਰਾਮ ਸਭਾ ਦਾ ਇਜਲਾਸ ਬੁਲਾ ਕੇ ਉਹਦੇ ਵਿੱਚ ਕੰਮਾਂ ਦੀ ਸ਼ਨਾਖਤ ਕਰਕੇ ਇਹ ਨਹੀਂ ਕਹਿ ਸਕਦੇ ਕਿ ਆਹ ਫਲਾਨੇ ਕੰਮ ਹੋਣ ਵਾਲੇ ਆ।
ਔਰ ਹੁਣ ਜਿਹੜਾ ਉਹਦੇ ਤਾਂ ਜਿਹੜਾ ਕੇਂਦਰ ਤੈਅ ਕਰੂ ਕਿ ਕਿਹੜਾ ਕੰਮ ਕਰਾਉਣਾ, ਕਿਹੜਾ ਕੰਮ ਨਹੀਂ ਕਰਾਉਣਾ, ਕਿੱਥੇ ਕਰਾਉਣਾ, ਕਿੱਥੇ ਨਹੀਂ।
ਪਹਿਲਾਂ ਠੀਕ ਚੱਲ ਰਿਹਾ ਸੀਗਾ ਮਨਰੇਗਾ
ਪਹਿਲਾਂ ਜਿਹੜੇ ਕੁਛ ਅਧਿਕਾਰ ਜਿਹੜੇ ਆ ਲੋਕਾਂ ਦੇ ਕੋਲ ਹੈਗਾ ਸੀ, ਚਾਹੇ ਮੈਂ 100 ਦਿਨ ਦਾ ਹੀ ਹੈ, ਵੈਸੇ ਤਾਂ ਜਿਹੜਾ ਵੱਧ ਜਿਹੜੇ ਆ ਘੱਟੋ ਘੱਟ ਜਿਹੜਾ ਸਾਰਾ ਸਾਲ ਜਿਹੜਾ ਕੰਮ ਜਿਹੜਾ ਉਹ ਮੁਹੱਈਆ ਕਰਾਉਣਾ ਚਾਹੀਦਾ ਜਿਹੜੇ ਕੰਮ ਕਰਨ ਵਾਲੇ ਹੱਥ ਆ। ਇਹ ਨਹੀਂ ਵੀ ਪਰਿਵਾਰ ਦੇ ਵਿੱਚ ਜੇ ਪੰਜ ਹੀ ਕੰਮ ਕਰਨ ਵਾਲੇ ਆ ਤਾਂ ਉਹਨਾਂ ਨੂੰ ਇੱਕ ਦੇ ਇੱਕ ਨੂੰ ਕੰਮ ਦੇਣਾ, ਬਾਕੀ ਕਿੱਧਰ ਜਾਣ। ਸਰਕਾਰ ਨੂੰ ਚਾਹੀਦਾ ਤੇ ਇਹ ਹੈਗਾ ਕਿ ਲੋਕ ਜਿਹੜਾ ਸੰਵਿਧਾਨ, ਜੇ ਸੰਵਿਧਾਨ ਦੀ ਸਹੁੰ ਖਾ ਕੇ ਕੁਰਸੀ ਸਾਂਭੀ ਆ, ਉਹ ਸੰਵਿਧਾਨ ਜਿਹੜਾ ਲੋਕਾਂ ਨੂੰ ਕੁੱਲੀ ਕੁੱਲੀ ਜੁੱਲੀ ਦਾ ਪ੍ਰਬੰਧ ਕਰਨ ਦੀ ਜ਼ਿੰਮੇਵਾਰ ਸਰਕਾਰ ਦੀ ਜਿਹੜੀ ਤੈਅ ਕਰਦਾ, ਔਰ ਉਹਦੇ ਤਹਿਤ ਲੋਕਾਂ ਨੂੰ ਸਾਰਾ ਸਾਲ ਜਿਹੜਾ ਕੰਮ ਜਿਹੜਾ ਉਹ ਮੁਹੱਈਆ ਕਰਵਾਉਣਾ ਜਿਹੜਾ ਸਰਕਾਰ ਦੀ ਡਿਊਟੀ ਆ। ਔਰ ਜਿਹੜੀ ਡਿਊਟੀ ਜਿਹੜੀ ਆ ਉਹ ਨਿਭਾਉਣ ਦੇ ਵਿੱਚ ਅਸਫਲ ਹੋਈਆਂ, ਔਰ ਉਹਦੇ ਵਿੱਚੋਂ ਲੋਕਾਂ ਦੇ ਸੰਘਰਸ਼ ਤੋਂ ਬਾਅਦ ਜਿਹੜੀ ਗਰੰਟੀ ਵਾਲਾ ਕਾਨੂੰਨ ਜਿਹੜਾ ਉਹ ਆਇਆ ਸੀ। ਔਰ ਜੇ ਉਹ 100 ਦਿਨ ਦੀ ਗਰੰਟੀ ਦਿੰਦਾ ਸੀ ਔਰ ਉਹ ਗਰੰਟੀ ਦੇ ਮੁਤਾਬਕ ਵੀ 100 ਦਿਨ ਕੰਮ ਜਿਹੜਾ ਉਹ ਨਹੀਂ ਮਿਲਦਾ ਸੀ। ਹੁਣ ਕਹਿਣ ਲਈ ਭਾਵੇਂ 125 ਦਿਨ ਕਰ ਦਿੱਤੇ ਆ, ਪਰ ਜਿਹੜੇ ਲੋਕਾਂ ਨੂੰ ਅਧਿਕਾਰ ਸੀ, ਜਦੋਂ ਅਧਿਕਾਰ ਹੀ ਨਹੀਂ ਰਹਿਣੇ, ਕੰਮ ਜਿਹੜਾ ਸੈਂਟਰ ਨੇ ਤੈਅ ਕਰਨਾ ਕਿ ਕਿਹੜੀ ਸਟੇਟ ਦੇ ਵਿੱਚ, ਕਿਹੜੇ ਜ਼ਿਲ੍ਹੇ ਦੇ ਵਿੱਚ, ਕਿਹੜੇ ਪਿੰਡ ਦੇ ਵਿੱਚ ਕੰਮ ਦੇਣਾ ਕਿ ਨਹੀਂ ਦੇਣਾ, ਜਦੋਂ ਇਹਦਾ ਫੈਸਲਾ ਹੀ ਕੇਂਦਰ ਦੇ ਕੋਲ ਆ, ਤੇ ਫਿਰ ਜਿਹੜਾ ਉਹ 'ਤੇ ਨਿਰਭਰ ਹੈਗਾ ਕਿ ਲੋਕਾਂ ਨੂੰ ਜਿਹੜਾ ਉਹ ਨਾਮ ਦਾ ਝੋਲਾ ਜਿਹੜਾ ਖੜਾ ਕੀਤਾ ਜਾ ਰਿਹਾ ਵੀ ਅਸੀਂ ਜੀ ਰਾਮ, ਉਹ ਨਾ ਉਹਦੇ ਪਿੱਛੇ ਵੀ ਜਿਹੜੀ ਭਾਵਨਾ ਜਿਹੜੀ ਆ ਲੋਕਾਂ ਨੂੰ ਰੁਜ਼ਗਾਰ ਦੇਣ ਦੀ ਨਹੀਂ ਹੈਗੀ, ਲੋਕਾਂ ਨੂੰ ਜਿਹੜਾ ਉਲਝਾ ਕੇ ਲੋਕਾਂ ਦਾ ਧਿਆਨ ਜਿਹੜਾ ਉਹ ਵੰਡਣ ਵਾਲੀ ਹੈਗੀ ਆ। ਔਰ ਉਹ ਜਿਹੜਾ ਜਿੱਥੇ ਲੋਕਾਂ ਦਾ ਰੁਜ਼ਗਾਰ ਜਿਹੜਾ ਮਾੜਾ ਮੋਟਾ ਮਿਲਦਾ ਸੀ ਉਹ ਖੋਹਣ ਦਾ ਇਹ ਕਾਰਜ ਜਿਹੜਾ ਇਹ ਐਕਟ ਦੇ ਤਹਿਤ ਕਰਨਾ, ਉੱਥੇ ਜਿਹੜਾ ਲੋਕਾਂ ਦਾ ਜਿਹੜਾ ਇੱਕ ਸਟੇਟ ਦਾ ਅਧਿਕਾਰ ਰਾਈਟ ਸੀ, ਲੋਕਾਂ ਦਾ ਜਿਹੜਾ ਆਪਣੀ ਕੋਈ ਗੱਲ ਕਹਿਣ ਦਾ, ਆਪਣੇ ਕੋਈ ਮੰਗ ਦੀ ਚੁਆਇਸ ਕਰਨ ਦਾ ਅਧਿਕਾਰ ਸੀ, ਔਰ ਉਹ ਲੋਕਾਂ ਦਾ ਜਿਹੜਾ ਸਟੇਟ ਦਾ ਰਾਈਟ ਜਿਹੜਾ ਖੋਹ ਕੇ ਜਿਹੜਾ ਲੋਕਾਂ ਦਾ ਅਧਿਕਾਰ ਜਿਹੜਾ ਉਹਦਾ ਵੀ ਜਿਹੜਾ ਕਰਕੇ ਕੇਂਦਰੀਕਰਨ ਜਿਹੜਾ ਸਿੱਧਾ ਜਿਹੜਾ ਵੀ ਇੱਕ ਦੇਸ਼ ਇੱਕ ਐਕਟ, ਇੱਕ ਦੇਸ਼ ਇੱਕ ਬੰਦਾ, ਔਰ ਉਸ ਸਾਰੀ ਪਾਲਿਸੀ ਦੇ ਤਹਿਤ ਜਿਹੜਾ ਆਪਣੇ ਲੁਕਵੇਂ ਏਜੰਡੇ ਤਹਿਤ ਜਿਹੜਾ ਉਹਨਾਂ ਦਾ ਫਿਰਕੂ ਏਜੰਡਾ, ਔਰ ਉਹਨੂੰ ਇਹ ਪੱਠੇ ਪਾਉਣ ਵਾਲੀ ਗੱਲ ਆ। ਔਰ ਦੂਜਾ ਜਿਹੜਾ ਕਾਰਪੋਰੇਟ ਦੀ ਸੇਵਾ ਦੇ ਵਿੱਚ ਫ੍ਰੀ ਲੇਬਰ ਜਿਹੜੀ ਆ, ਸਸਤੀ ਲੇਬਰ ਜਿਹੜੀ ਆ ਮੁਹੱਈਆ ਕਰਾਉਣ ਦਾ ਜਿਹੜਾ ਉਹਨਾਂ ਦਾ ਏਜੰਡਾ ਜਿਹੜਾ ਉਸ ਤਹਿਤ ਜਿਹੜਾ ਇਹ ਕੰਮ ਕੀਤਾ ਕੇਂਦਰ ਨੇ।
ਠੀਕ ਹੈ, ਬਿਲਕੁਲ। ਇਹ ਪਰਿਸਥਿਤੀਆਂ, ਪਰ ਹੁਣ ਵੇਖਣ ਦੀ ਗੱਲ ਹੈ ਕਿ ਇਹ ਧਰਨਾ ਕਿੰਨਾ ਕੁ ਵੱਧਦਾ ਫੁੱਲਦਾ ਜਾਂ ਇਹਦੇ ਚੋਂ ਕੀ ਨਿਕਲ ਕੇ ਆਉਂਦਾ, ਔਰ ਜੋ ਵੀ ਹੋਏਗਾ ਖੈਰ ਦੱਸਦੇ ਰਵਾਂਗੇ। ਬਣੇ ਰਹੋ one india punjabi.